ਪੰਜਾਬ ਸਰਕਾਰ ਵੱਲੋਂ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਬੀਜਾਂ ਨੂੰ ਬੈਨ ਕੀਤਾ ਗਿਆ ਹੈ। ਇਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਦੇ ਅਫਸਰ ਧਰਮਿੰਦਰਜੀਤ ਸਿੰਘ ਸਿੱਧੂ, ਬਲਾਕ ਐਗਰੀਕਲਚਰ ਅਫਸਰ ਡਾਕਟਰ ਅਮਰਜੀਤ ਸਿੰਘ ਸੰਗਰੂਰ, ਦਮਨਪ੍ਰੀਤ ਸਿੰਘ ਅਤੇ ਨਰਿੰਦਰਪਾਲ ਸਿੰਘ ਈਡੀਓ ਸਮੇਤ ਵਿਭਾਗ ਦੀਆਂ ਟੀਮਾਂ ਵੱਲੋਂ ਵੱਖ-ਵੱਖ ਦੁਕਾਨਾਂ ਦੀ checking ਕੀਤੀ ਗਈ। ਇਸ ਮੌਕੇ ਮੁੱਖ ਖੇਤੀਬਾੜੀ ਅਫਸਰ ਧਰਮਿੰਦਰਜੀਤ ਸਿੰਘ ਸਿੱਧੂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪੂਸਾ ਚੁਤਾਲੀ ਅਤੇ ਹਾਈਬ੍ਰਿਡ ਬੀਜਾਂ ਨੂੰ ਬੈਨ ਕੀਤਾ ਗਿਆ ਹੈ। ਜੇਕਰ ਕੋਈ ਵੀ ਦੁਕਾਨਦਾਰ ਵੇਚਦਾ ਮਿਲਦਾ ਹੈ ਤਾਂ ਉਸ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਪੰਜਾਬ ਸਰਕਾਰ ਵੱਲੋਂ ਜਿਹੜੀ ਝੋਨੇ ਦੀਆਂ ਬਿਜਾਈ ਨੂੰ ਲੈ ਕੇ ਕੁਝ ਕਿਸਮਾਂ, ਜਿਵੇਂ ਪੂਸਾ ਚੁਤਾਲੀ ਹੈ ਅਤੇ ਹਾਈਬ੍ਰਿਡ ਕਿਸਮਾਂ, ਉਹ ਬੈਨ ਕੀਤੀਆਂ। ਉਹਨਾਂ ਦੀ ਸੰਬੰਧ ਵਿੱਚ ਅਸੀਂ ਅੱਜ ਸੁਨਾਮ ਦੇ checking 'ਤੇ ਆਏ ਹਾਂ ਅਤੇ checking ਸਾਡੀ ਜਾਰੀ ਹੈ। ਪਹਿਲੀ ਦੁਕਾਨ 'ਤੇ ਅਸੀਂ ਸ਼ੁਰੂ ਕੀਤਾ checking ਅਤੇ ਅਜੇ ਤੱਕ ਸਾਨੂੰ ਕੋਈ ਮਾਲ ਇਸ ਤਰ੍ਹਾਂ ਦਾ ਨਹੀਂ ਮਿਲਿਆ, ਫਿਰ ਵੀ ਸਾਡੀ checking ਜਾਰੀ ਹੈ। Checking ਦੇ ਨਾਲ ਅਸੀਂ ਸੈਂਪਲ ਵੀ ਲਵਾਂਗੇ ਸੀਡ ਦੇ।
ਸਰ, ਜੇ ਅਗਰ ਕਿਸੇ ਤੋਂ ਕੋਈ ਇਹੋ ਜਿਹਾ ਪਦਾਰਥ ਪਾਇਆ ਗਿਆ ਜਿਹੜਾ ਇਲੀਗਲ ਤੁਸੀਂ ਕਹਿੰਦੇ ਹੋ, ਉਸ ਦੀਆਂ ਕੀ ਧਾਰਾਵਾਂ ਹੋਣਗੀਆਂ ਜੀ?
ਨਹੀਂ, ਉਸ ਦੀਆਂ ਸੀਡ ਸੀਡ ਐਕਟ ਕਾਨੂੰਨ ਬਣਿਆ ਵਾ ਜੀ, ਉਹਦੇ ਅਧੀਨ ਅਸੀਂ ਕਾਰਵਾਈ ਕਰਾਂਗੇ।
ਹੋਰ ਕੁਝ ਕੀ ਕਹਿਣਾ ਚਾਹੋਗੇ ਤੁਸੀਂ ਦੁਕਾਨਦਾਰਾਂ ਨੂੰ ਜੀ?
ਦੁਕਾਨਦਾਰਾਂ ਨੂੰ ਤਾਂ ਇਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਮਤਲਬ ਬੀਜ ਬੈਨ ਕੀਤੇ ਹੋਏ ਆ, ਪੂਸਾ ਚੁਤਾਲੀ ਤੇ ਹਾਈਬ੍ਰਿਡ ਹੈ, ਕਿਉਂਕਿ ਪੂਸਾ ਚੁਤਾਲੀ ਜਿਹੜਾ ਬਹੁਤ ਜ਼ਿਆਦਾ ਪਾਣੀ ਲੈਂਦਾ, ਲੰਮਾ ਸਮੇਂ ਵਾਲੀ ਫਸਲ ਹੈ ਇਹ, ਅਤੇ ਜਿਹੜੀ ਹਾਈਬ੍ਰਿਡ ਕਿਸਮ ਹੈ ਉਹਦੀ ਟੁੱਟ ਬਹੁਤ ਜ਼ਿਆਦਾ ਆਉਂਦੀ ਹੈ, ਉਹ ਸ਼ੈਲਰ ਵਾਲਿਆਂ ਨੂੰ ਦਿੱਕਤ ਆਉਂਦੀ ਹੈ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੇ ਆਦੇਸ਼ ਹੈ ਸਖਤ ਵੀ ਜਿਹੜੀ ਪੂਸਾ ਚੁਤਾਲੀ ਅਤੇ ਜਿਹੜੀ ਹਾਈਬ੍ਰਿਡ ਕਿਸਮਾਂ ਦੇ ਬੀਜ ਉਹ ਨਾ ਵੇਚਣ, ਅਤੇ ਸਾਡੀ ਲਗਾਤਾਰ checking ਜਾਰੀ ਰਹੂਗੀ। ਅਸੀਂ ਕਿਸੇ ਨੂੰ ਵੀ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਮੈਂ ਕਿਸੇ ਨੂੰ ਵੀ ਇਹ ਨਹੀਂ ਵੇਚਣ ਦੇਣਾ।
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜੀ, ਜਿਹੜੇ ਕਿ ਅ, ਊਸ਼ਾ ਵਰਤਦੇ ਨੇ?
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਝਾੜ ਹੈ ਉਹ ਬਹੁਤਾ ਫਰਕ ਨਹੀਂ ਗਾ। ਜਿਹੜੀ ਇੱਕ ਸੌ ਇਕੱਤੀ ਵੈਰਾਈਟੀ ਹੈ ਉਹ ਜਿਹੜੀ ਹੈ ਮਤਲਬ ਤੀਹ ਕੁਇੰਟਲ ਪਲੱਸ ਉਹਦਾ ਝਾੜ ਹੈਗਾ ਗਾ, ਇੱਕ ਸੌ ਛੱਬੀ ਦਾ ਉਹਦਾ ਵੀ ਹੈਗਾ। ਇਸ ਕਰਕੇ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਉਹ ਜਿਹੜੀ ਗਲਤ ਕਿਸੇ ਕੰਪਨੀ ਦੇ ਜਾਂ ਕਿਸੇ ਹੋਰ ਮਗਰ ਲੱਗ ਕੇ ਗਲਤ ਕਿਸਮਾਂ ਨਾ ਬੀਜਣ, ਜਿਹੜੀ ਕਿ ਆਪਾਂ ਨੂੰ ਵਿਕਰੀ ਵੇਲੇ ਕੋਈ ਸਮੱਸਿਆ ਆਵੇ। ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ ਕਿਸਮਾਂ ਉਹਨਾਂ ਦਾ ਸੀਡ ਸਾਡੇ ਕੋਲ ਵਾਧੂ ਅਵੇਲੇਬਲ ਹੈ। ਜੇ ਕਿਸੇ ਕਿਸਾਨ ਨੂੰ ਕੋਈ ਦਿੱਕਤ ਆਉਂਦੀ ਹੈ ਬੀਜ ਲੈਣ 'ਚ ਤਾਂ ਸਾਡੇ ਮਹਿਕਮੇ ਨਾਲ ਸੰਪਰਕ ਕਰ ਸਕਦਾ।